ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪਿਛਲੀ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀ ਵੀ ਕਿਵੇਂ ਸਰਕਾਰ ਨੇ ਸਿੰਘਾਂ ਦੇ ਨਾਲ ਫਿਰ ਸਮਝੌਤਾ ਕੀਤਾ, ਤਿੰਨ ਪਿੰਡਾਂ ਦੀ ਜ਼ਗੀਰ ਵੀ ਦਿੱਤੀ ਤੇ ਨਾਲ ਦੇ ਨਾਲ ਨਵਾਬੀ ਵੀ ਦਿੱਤੀ। ਸਰਦਾਰ ਕਪੂਰ ਸਿੰਘ ਨੂੰ ਨਵਾਬ ਕਪੂਰ ਸਿੰਘ ਬਣਾਇਆ ਗਿਆ ਤੇ ਇਹ ਤਕਰੀਬਨ 2 ਸਾਲ ਇਹ ਸਮਝੌਤਾ ਸੀ ਜਿਹੜਾ ਸਰਕਾਰ ਦੇ ਨਾਲ ਚੱਲਿਆ ਤੇ ਸਿੰਘਾਂ ਨੇ ਫਿਰ ਆਪਣੇ ਆਪ ਨੂੰ ਬਹੁਤ ਲਾਮਬੰਦ ਕੀਤਾ ਇਸ ਸਮੇਂ ਦੇ ਦੌਰਾਨ। ਤੇ ਉਦੋਂ ਅੱਗੇ ਜਿਹੜਾ Dal Khalsa, ਪੰਥ ਖਾਲਸਾ ਸੀ ਜਿਹੜਾ, ਫਿਰ ਇਹ ਦੋ ਹਿੱਸਿਆਂ ਦੇ ਵਿੱਚ ਇਹਨੂੰ ਕਿਵੇਂ ਵੰਡਿਆ ਗਿਆ, ਕਿਵੇਂ ਕਿਵੇਂ ਡਿਊਟੀਆਂ ਲਾਈਆਂ ਗਈਆਂ, ਉਹਦੇ ਬਾਰੇ ਅੱਜ ਜ਼ਿਕਰ ਕਰਨ ਲੱਗਿਆ ਕਿ ਜਦੋਂ ਹੁਣ ਇਹ Khalsa Panth ਇਸ ਸਮੇਂ ਸਿੱਖਾਂ ਸਾਹਮਣੇ ਕੁਝ ਵਿਹਾਰਕ ਮੁਸ਼ਕਲਾਂ ਵੀ ਸਾਹਮਣੇ ਆਈਆਂ। ਸਿੱਖ ਪੰਥ ਦੀ ਆਬਾਦੀ ਸੀ ਜਿਹੜੀ, ਸਿੰਘ ਹੋਰ ਵੀ ਭਰਤੀ ਹੋ ਗਏ, ਚੋਖੀ ਵਧ ਗਈ। ਇੱਕ ਥਾਂ ਪ੍ਰਬੰਧ ਕਰਨਾ ਔਖਾ ਹੋ ਗਿਆ, ਖਰਚੇ ਦੀ ਪੂਰਤੀ ਉਹਨਾਂ ਜਗੀਰਾਂ ਤੋਂ ਹੋਣੀ ਮੁਸ਼ਕਲ ਹੋ ਗਈ। ਇਸ ਦਾ ਹੱਲ ਪੰਥ ਨੂੰ ਦੋ ਹਿੱਸਿਆਂ ਵਿੱਚ ਵੰਡਣ ਵਿੱਚ ਨਿਕਲਿਆ ਕਿ Khalsa Panth ਨੂੰ ਹੁਣ ਦੋ ਹਿੱਸਿਆਂ ਵਿੱਚ ਵੰਡਿਆ ਜਾਵੇ। ਜਿਹੜੇ 40 ਸਾਲ ਤੋਂ ਥੱਲੇ ਸੀ ਉਮਰ ਦੇ ਵਿੱਚ, ਉਹਨਾਂ ਨੂੰ ਫਿਰ Tarna Dal, ਤਰਨ ਅਵਸਥਾ ਕਹਿੰਦੇ ਆ ਜਵਾਨੀ ਦੀ ਅਵਸਥਾ ਨੂੰ, ਜਿਹੜੀ ਤਰਨ ਅਵਸਥਾ ਗੁਰਮੁਖ ਪਿਆਰਿਓ, ਇਹ ਜਵਾਨੀ ਦੀ ਅਵਸਥਾ ਹੈ। 40 ਸਾਲ ਤੋਂ ਥੱਲੇ ਸੀ ਜਿਹੜੇ, ਉਹਨਾਂ ਨੂੰ Tarna Dal ਦੇ ਵਿੱਚ ਭਰਤੀ ਕੀਤਾ ਗਿਆ। ਜਿਹੜੇ 40 ਸਾਲ ਤੋਂ ਉੱਪਰ ਸੀ, ਉਹਨਾਂ ਨੂੰ ਫਿਰ ਜਿਹੜਾ ਹੈ Budha Dal, ਉਹ Budha Dal ਬਣਾਇਆ ਗਿਆ। ਜਿਹੜੇ Tarna Dal ਬਾਰੇ ਸੀ, ਇਹਨਾਂ ਦਾ ਕਾਰਜ ਕੰਮ ਸੀ ਫੌਜੀ ਕਾਰਵਾਈਆਂ। ਜਿਹੜੀ 40 ਵਰ੍ਹਿਆਂ ਤੋਂ ਵਧੇਰੇ Budha Dal ਦੇ ਵਿੱਚ ਸੀਗੇ, ਉਹਨਾਂ ਦਾ ਕੰਮ ਸੀ ਮੁੱਖ ਕਾਰਜ ਧਰਮ ਪ੍ਰਚਾਰ, ਗੁਰੂ ਅਸਥਾਨਾਂ ਦੀ ਸਾਂਭ ਸੰਭਾਲ। ਪਰ ਜਦੋਂ ਸਿੱਖ ਪੰਥ ਤੇ ਕੋਈ ਭੀੜ ਬਣਦੀ, ਜ਼ਾਲਮ ਜ਼ੁਲਮ ਕਰਨ ਤੇ ਤੁਲ ਜਾਂਦੇ, ਦੋਵੇਂ ਦਲ ਮਿਲ ਕੇ ਵੈਰੀ ਨੂੰ ਫਿਰ ਮੂੰਹ ਤੋੜਵਾਂ ਜਵਾਬ ਦਿਆ ਕਰਦੇ ਸਨ। ਵੈਸੇ ਡਿਊਟੀਆਂ ਅਲੱਗ-ਅਲੱਗ ਲਾਤੀਆਂ, ਪਰ ਜਦੋਂ ਕੋਈ ਭੀੜ ਬਣਦੀ ਸਿੱਖ ਪੰਥ ਤੇ ਨਾ, ਤਾਂ ਫਿਰ ਦੋਨੇ ਦਲ ਮਿਲ ਕੇ ਜਿਹੜਾ ਸੀ ਦੁਸ਼ਮਣ ਨੂੰ ਮੂੰਹ ਤੋੜਵਾਂ ਜਵਾਬ ਦਿਆ ਕਰਦੇ ਸੀ। ਸੋ ਇਸ ਤਰ੍ਹਾਂ ਇਹ Khalsa Panth ਨੂੰ ਲਾਮਬੰਦ ਕੀਤਾ। ਨਵਾਬ ਕਪੂਰ ਸਿੰਘ ਇਸ ਦਾ ਜਥੇਦਾਰ ਪ੍ਰਵਾਨ ਕੀਤਾ ਗਿਆ। ਬਾਕੀ ਦੇ ਸਿੱਖ Tarna Dal ਦਾ ਹਿੱਸਾ ਬਣੇ। ਇਸ ਨੂੰ ਪੰਜ ਜਥਿਆਂ ਵਿੱਚ ਵੰਡਿਆ ਗਿਆ। ਜਿਹੜਾ Tarna Dal ਸੀ, ਉਹਨੂੰ ਵੀ ਪੰਜ ਹਿੱਸਿਆਂ ਵਿੱਚ ਵੰਡਿਆ ਗਿਆ ਅੱਗੇ। Budha Dal ਤਾਂ ਅੰਮ੍ਰਿਤਸਰ ਸਾਹਿਬ ਰਹਿ ਪਿਆ, ਪਰ Tarna Dal ਦੇ ਜਥੇਦਾਰ ਲਾਹੌਰ ਦੇ ਸੂਬੇ ਤੋਂ ਬਾਹਰ ਚਲੇ ਗਏ ਅਤੇ ਆਪਣੇ ਖਰਚੇ ਪਾਣੀ ਲਈ ਸਰਕਾਰ ਨੂੰ ਕੋਈ ਦੇਣ ਵਾਸਤੇ ਜਾਂਦਾ, ਮਾਮਲਾ ਦੇਣ ਵਾਸਤੇ ਜਾਂਦਾ, ਉਹਨੂੰ ਲੁੱਟਦੇ ਜਾਂ ਸਰਕਾਰੀ ਖਜ਼ਾਨੇ ਨੂੰ ਕਿਤੇ ਲਿਜਾਇਆ ਜਾਂਦਾ, ਫਿਰ ਉਹ ਖਜ਼ਾਨੇ ਨੂੰ ਲੁੱਟਿਆ ਕਰਦੇ ਸਨ। ਜਦੋਂ ਲਾਹੌਰ ਦੇ ਸੂਬੇਦਾਰ ਨੂੰ ਇਸ ਦੀ ਜਾਣਕਾਰੀ ਮਿਲੀ, ਉਸਨੇ ਸਮਝੌਤੇ ਦੀ ਉਲੰਘਣਾ ਹੋਈ ਦੱਸ ਕੇ ਜਗੀਰਾਂ ਜਿਹੜੀਆਂ ਸੀ ਦਿੱਤੀਆਂ, ਉਹ ਵਾਪਸ ਲੈ ਲਈਆਂ। ਇਸ ਤਰ੍ਹਾਂ Budha Dal ਦਾ ਵੀ ਅੰਮ੍ਰਿਤਸਰ ਰਹਿਣਾ ਔਖਾ ਹੋ ਗਿਆ। ਇਸ ਸਮੇਂ ਫਿਰ ਭਾਈ ਮਨੀ ਸਿੰਘ ਦੇ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਜਾਣਾ। ਜਦ ਨਾਦਰ ਸ਼ਾਹ ਹਿੰਦੁਸਤਾਨ ਦੀ ਦੌਲਤ ਲੁੱਟ ਕੇ ਇੱਥੋਂ ਦੇ ਨੌਜਵਾਨ ਅਤੇ ਮੁਟਿਆਰਾਂ ਨੂੰ ਗੁਲਾਮ ਬਣਾ ਕੇ ਆਪਣੇ ਦੇਸ਼ ਵੱਲ ਲੈ ਜਾ ਰਿਹਾ ਸੀ, ਤਾਂ ਸਿੰਘਾਂ ਦੀ ਕੌਮੀ ਅਣਖ ਨੇ ਉਸ ਨੂੰ ਵੰਗਾਰਿਆ।
ਉਸ ਸਮੇਂ ਸਿੰਘਾਂ ਦੀ ਕਮਾਨ ਸੀ ਜਿਹੜੀ ਨਵਾਬ ਕਪੂਰ ਸਿੰਘ ਕਰ ਰਹੇ ਸੀ। ਜੱਸਾ ਸਿੰਘ ਜੀ ਆਹਲੂਵਾਲੀਆ ਅਤੇ ਸਰਦਾਰ ਬਘੇਲ ਸਿੰਘ ਜੀ ਕਰ ਰਹੇ ਸਨ। ਸਿੰਘਾਂ ਨੇ ਉਸ ਦੇ ਲੁੱਟ ਦਾ ਮਾਲ ਵੀ ਹੌਲਾ ਕਰ ਦਿੱਤਾ ਅਤੇ ਕੈਦੀ ਲੜਕੇ ਲੜਕੀਆਂ ਨੂੰ ਵੀ ਛੁਡਵਾ ਕੇ ਬਾ ਇੱਜ਼ਤ ਉਹਨਾਂ ਦੇ ਘਰੋਂ ਘਰੀ ਉਹਨਾਂ ਨੂੰ ਪਹੁੰਚਾਇਆ ਗਿਆ। ਦੇਖੋ, ਸਿੰਘਾਂ ਨੇ ਐਸੇ ਉਸ ਸਮੇਂ ਇਹ ਕਾਰਨਾਮੇ ਕੀਤੇ। ਨਾਦਰ ਸ਼ਾਹ ਸਿੰਘਾਂ ਦੇ ਬੁਲੰਦ ਹੌਸਲੇ ਵੇਖ ਕੇ ਹੈਰਾਨ ਰਹਿ ਗਿਆ। ਜ਼ਕਰੀਆ ਖਾਨ ਨੂੰ ਪੁੱਛਿਆ, ਇਹ ਕੌਣ ਹਨ ਜਿਨ੍ਹਾਂ ਨੇ ਮੇਰੇ ਵਰਗੇ ਲੁਟੇਰੇ ਨੂੰ ਵੀ ਵੰਗਾਰਿਆ ਹੈ? ਜ਼ਕਰੀਆ ਖਾਨ ਕਹਿੰਦਾ, ਉਹਨੇ ਦੱਸਿਆ ਕਿ ਇਹ ਲੋਕ ਸਿੰਘ ਅਖਵਾਉਂਦੇ ਨੇ, ਜੰਗਲ, ਪਹਾੜ ਤੇ ਰੇਗਿਸਤਾਨ ਇਹਨਾਂ ਦਾ ਵਤਨ ਹੈ, ਘੋੜਿਆਂ ਦੀਆਂ ਕਾਠੀਆਂ ਇਹਨਾਂ ਦੇ ਘਰ ਨੇ। ਹੁਣ ਜ਼ਕਰੀਆ ਖਾਨ ਦੱਸਦਾ ਉਸ ਨੂੰ ਕਿ ਜੰਗਲਾਂ ਵਿੱਚ ਨਿੱਕੇ ਵੱਡੇ ਸਭ ਬੜੇ ਪਿਆਰ ਨਾਲ ਰਹਿੰਦੇ ਨੇ। ਜਦ ਇਹਨਾਂ ਦਾ ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਹੈ, ਪਹਿਲਾਂ ਗਰੀਬ ਗੁਰਬੇ ਨੂੰ, ਭੁੱਖਿਆਂ ਨੂੰ ਖਵਾਉਂਦੇ ਨੇ ਤੇ ਉਸ ਤੋਂ ਬਾਅਦ ਫਿਰ ਇਹ ਆਪ ਛਕਦੇ ਨੇ। ਇਹਨਾਂ ਨੂੰ ਮਾਰਦੇ ਮਾਰਦੇ ਅਸੀਂ ਥੱਕ ਹਾਰ ਗਏ ਹਾਂ, ਪਰ ਇਹ ਮੁੱਕਣ ਤੇ ਨਹੀਂ ਆਉਂਦੇ। ਇਹਨਾਂ ਨੂੰ ਦੇਸ ਨਿਕਾਲਾ ਦੇ ਕੇ ਦੇਖ ਲਿਆ, ਇਹ ਟਲਦੇ ਨਹੀਂ। ਨਾਦਰ ਸ਼ਾਹ ਇਹ ਸੁਣ ਕੇ ਹੈਰਾਨ ਰਹਿ ਗਿਆ। ਕਹਿਣ ਲੱਗਾ, ਉਹ ਸਮਾਂ ਦੂਰ ਨਹੀਂ ਜਦੋਂ ਇਹ ਆਪਣੀ ਲੋਕ ਆਪਣੀ ਚੜ੍ਹਦੀ ਕਲਾ ਦਾ ਸਦਕਾ ਦੇਸ਼ ਦੇ ਹਾਕਮ ਹੋਣਗੇ। ਕਹਿੰਦੇ ਉਹ ਸਮਾਂ ਦੂਰ ਨਹੀਂ, ਨਾਦਰ ਸ਼ਾਹ ਕਹਿੰਦਾ। ਇੱਕ ਵਾਰ ਨਵਾਬ ਕਪੂਰ ਸਿੰਘ ਜੀ ਹਕੂਮਤ ਨੂੰ ਖਾਲਸੇ ਦਾ ਤੇਜ ਪ੍ਰਤਾਪ ਦਰਸਾਉਣ ਲਈ 20 ਸਿੰਘਾਂ ਦਾ ਜਥਾ ਲੈ ਕੇ ਲਾਹੌਰ ਦੀ ਕੋਤਵਾਲੀ ਵਿੱਚ ਪਹੁੰਚ ਗਏ ਅਤੇ ਕੋਤਵਾਲ ਨੂੰ ਬੰਦੀ ਬਣਾ ਲਿਆ। ਸਾਰਾ ਸਰਕਾਰੀ ਅਸਲਾ ਸੀ ਜਿਹੜਾ ਉਹ ਕਬਜ਼ੇ ਵਿੱਚ ਲੈ ਲਿਆ। ਸਾਰੇ ਕੈਦੀਆਂ ਨੂੰ ਰਿਹਾਅ ਕਰ ਦਿੱਤਾ ਜਿਹੜੇ ਉੱਥੇ ਬੰਦ ਸੀ। ਨਵਾਬ ਸਾਹਿਬ ਜਾਂਦੇ ਜਾਂਦੇ ਕੋਤਵਾਲ ਨੂੰ ਚੜ੍ਹ ਕੇ ਕਹਿੰਦੇ, ਆਪਣੇ ਹਾਕਮਾਂ ਨੂੰ ਕਹਿ ਦੇਈਂ, ਸੱਚੇ ਪਾਤਸ਼ਾਹ ਦਾ ਥਾਪਿਆ ਹੋਇਆ ਕੋਤਵਾਲ ਸਰਦਾਰ ਕਪੂਰ ਸਿੰਘ ਆਇਆ ਸੀ। ਜਦੋਂ ਤੱਕ ਹਾਕਮਾਂ ਨੂੰ ਖਬਰ ਪਹੁੰਚਦੀ, ਸਿੰਘ ਤੇ ਫਿਰ ਉਹ ਗਏ, ਉਹ ਗਏ, ਉਹਨਾਂ ਨੂੰ ਫਿਰ ਕਿਹੜਾ ਫੜ ਸਕਦਾ ਸੀ। ਇਸ ਤੋਂ ਬਾਅਦ ਨਵਾਬ ਕਪੂਰ ਸਿੰਘ ਸੰਤ 1736 ਵਿੱਚ ਗੁਰੂ ਮਾਰੀ ਸਰਹੰਦ ਦੇ ਹਾਕਮਾਂ ਨੂੰ ਖੂਬ ਲੁੱਟਿਆ ਤੇ ਕੁੱਟਿਆ। ਫਿਰ ਉਹਨਾਂ ਨੇ ਪਟਿਆਲਾ ਰਿਆਸਤ ਵੱਲ ਜਾਣਾ ਕੀਤਾ, ਜਿੱਥੇ ਬਾਬਾ ਆਲਾ ਸਿੰਘ ਨੇ ਉਹਨਾਂ ਦੀ ਬਹੁਤ ਆਓ ਭਗਤ ਕੀਤੀ ਤੇ ਬਾਬਾ ਆਲਾ ਸਿੰਘ ਜੀ ਨੇ ਕਹਿੰਦੇ ਉਹਨਾਂ ਤੋਂ ਅੰਮ੍ਰਿਤ ਛਕਿਆ ਸੀਗਾ। ਇਸ ਦੌਰਾਨ ਭਾਈ ਮਨੀ ਸਿੰਘ ਦੀ ਸ਼ਹੀਦੀ, ਨਾਦਰ ਸ਼ਾਹ ਦੇ ਹਮਲੇ, ਉਸ ਦੀ ਲੁੱਟ ਖਸੁੱਟ, ਜ਼ਕਰੀਆ ਖਾਨ ਦੀਆਂ ਸਖਤੀਆਂ, 1740 ਵਿੱਚ ਮੱਸੇ ਰੰਗੜ ਦਾ ਕਤਲ, ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਦੀ ਸ਼ਹੀਦੀ, 16 ਜੁਲਾਈ 1745 ਵਿੱਚ ਭਾਈ ਤਾਰੂ ਸਿੰਘ ਦੀ ਸ਼ਹੀਦੀ, ਜਸਪਤ ਰਾਏ ਦੀ ਮੌਤ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ ਆਦਿ ਬਹੁਤ ਸਾਰੀਆਂ ਘਟਨਾਵਾਂ ਉਸ ਸਮੇਂ ਦੇ ਵਿੱਚ ਇਹ ਘਟੀਆਂ। ਤੇ ਫਿਰ ਨਵਾਬ ਕਪੂਰ ਸਿੰਘ ਭਾਈ ਮਨੀ ਸਿੰਘ ਦੀ ਸ਼ਹੀਦੀ ਤੋਂ ਉਪਰੰਤ ਪੰਥ ਦੇ ਧਾਰਮਿਕ ਆਗੂ ਬਣ ਗਏ। ਨਵਾਬ ਕਪੂਰ ਸਿੰਘ ਦਾ ਆਪਣਾ ਕੋਈ ਬੱਚਾ ਨਹੀਂ ਸੀ। ਜਦ ਉਹਨਾਂ ਦੇ ਸ਼ਾਗਿਰਦ ਸਰਦਾਰ ਬਾਘ ਸਿੰਘ ਆਪਣੇ ਭਾਣਜੇ ਨੂੰ ਲੈ ਕੇ ਰਸਤੇ ਵਿੱਚ ਉਹਨਾਂ ਕੋਲ ਠਹਿਰੇ, ਤਾਂ ਸਵੇਰੇ ਜੱਸਾ ਸਿੰਘ ਆਪਣੀ ਮਾਤਾ ਜੀ ਨਾਲ ਦੋ ਤਾਰਾਂ ਵਜਾਉਂਦੇ ਕੀਰਤਨ ਸੁਣ ਕੇ ਬਹੁਤ ਪ੍ਰਸੰਨ ਹੋਏ।
ਉਹਨਾਂ ਨੇ ਬਾਲਕ ਦੇ ਮਿੱਠੇ ਬੋਲ, ਬਾਣੀ ਦੀ ਮਿਠਾਸ, ਸੁਰੀਲੀ ਆਵਾਜ਼, ਇਹਨਾਂ ਦਾ ਰੰਗ ਢੰਗ, ਸੇਵਾ ਸੁਭਾਅ, ਸਿੱਖੀ ਸਿਦਕ ਨੂੰ ਦੇਖ ਕੇ ਗਹਿਰਾ ਅਸਰ ਹੋਇਆ ਨਵਾਬ ਕਪੂਰ ਸਿੰਘ ਤੇ। ਉਹਨਾਂ ਨੇ ਬੱਚੇ ਦੀ ਅਗਲੀ ਮੰਜ਼ਿਲ ਸਵਾਰਨ ਇਹ ਬੱਚਾ ਉਹਨਾਂ ਤੋਂ ਮੰਗ ਲਿਆ, ਕਹਿੰਦੇ ਵੀ ਤੁਸੀਂ ਆਪਣਾ ਇਹ ਬੱਚਾ ਸਾਨੂੰ ਦੇ ਦਿਓ, ਜੱਸਾ ਸਿੰਘ ਨੂੰ। ਜੱਸਾ ਸਿੰਘ ਭਾਗਾਂ ਵਾਲਾ ਸੀ। ਪਹਿਲੇ ਉਸ ਨੂੰ ਮਹਾਨ ਆਤਮਾ ਮਾਤਾ ਜੀ ਬਖਸ਼ੀ, ਫਿਰ ਮਾਤਾ ਸੁੰਦਰੀ ਦੀ ਸੇਵਾ ਵਿੱਚ ਰਹਿ ਕੇ ਉਹਨਾਂ ਦਾ ਪਿਆਰ ਤੇ ਅਸੀਸਾਂ ਮਾਣੀਆਂ ਤੇ ਫਿਰ ਪੂਰਨ ਗੁਰੂ ਖਾਲਸਾ ਬਣਨ ਲਈ ਨਵਾਬ ਕਪੂਰ ਸਿੰਘ ਵਰਗੇ ਸਿੱਖੀ ਸਿਦਕ ਦੀ ਸੰਗਤ। ਨਵਾਬ ਕਪੂਰ ਸਿੰਘ ਨੇ ਆਪਣੇ ਹੱਥੀਂ ਪੰਜ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਜੱਸਾ ਸਿੰਘ ਨੂੰ ਖੰਡੇ ਬਾਟੇ ਦੀ ਪਹੁਲ ਅੰਮ੍ਰਿਤ ਛਕਾਇਆ। ਕੁੰਦਨ ਤਾਂ ਪਹਿਲਾਂ ਹੀ ਸੀ, ਅੱਗੇ ਹੀ ਸੀ, ਅੰਮ੍ਰਿਤ ਦੀ ਪੁੱਠ ਨੇ ਉਸ ਨੂੰ ਪਾਰਸ ਬਣਾ ਦਿੱਤਾ। ਜਿੱਥੇ ਅੱਗੇ ਗੁਰਬਾਣੀ ਦਾ ਸਰੂਰ ਸੀ, ਉੱਥੇ ਨਾਲ ਨਾਲ ਚੜ੍ਹਦੀ ਜਵਾਨੀ ਵਿੱਚ ਖਾਲਸਾਈ ਜੋਸ਼ ਠਾਠਾਂ ਮਾਰਨ ਲੱਗਾ। ਨਵਾਬ ਕਪੂਰ ਸਿੰਘ ਨੇ ਇਸ ਨੂੰ ਆਪਣਾ ਵਾਰਸ ਬਣਾ ਲਿਆ, ਉਸ ਬੱਚੇ ਨੂੰ। ਤੇ 29 ਮਾਰਚ 1748 ਦੀ ਵਿਸਾਖੀ ਨੂੰ ਸਰਦਾਰ ਜੱਸਾ ਸਿੰਘ ਜੀ ਦੀ ਅਗਵਾਈ ਹੇਠ ਸਰਬੱਤ ਖਾਲਸੇ ਨੇ ਇਕੱਠੇ ਹੋਣ ਦਾ ਗੁਰਮਤਾ ਪਾਸ਼ ਕੀਤਾ। ਇਸ ਸਾਂਝੀ ਜਥੇਬੰਦੀ ਦਾ ਨਾਮ Dal Khalsa ਰੱਖਿਆ ਗਿਆ, ਜਿਸ ਦਾ ਮੁਖੀ ਜੱਸਾ ਸਿੰਘ ਆਹਲੂਵਾਲੀਆ ਨੂੰ ਬਣਾ ਕੇ ਪੰਥ ਦੇ ਸਾਰੇ ਧਾਰਮਿਕ, ਰਾਜਨੀਤਿਕ ਤੇ ਫੌਜੀ ਮਸਲਿਆਂ ਨੂੰ ਨਜਿੱਠਣ ਦਾ ਅਧਿਕਾਰ ਦੇ ਦਿੱਤਾ। ਪਰ ਫਿਰ ਵੀ ਹਰ ਸਲਾਹ ਨਵਾਬ ਕਪੂਰ ਸਿੰਘ ਤੋਂ ਲਈ ਜਾਂਦੀ। ਇੱਥੋਂ ਹੀ ਸ਼ੁਰੂ ਹੁੰਦਾ ਜੱਸਾ ਸਿੰਘ ਦਾ ਸਿਆਸੀ ਸਫ਼ਰ। ਛੋਟੇ ਅਤੇ ਵੱਡੇ ਘੱਲੂਘਾਰਿਆਂ ਵਿੱਚ ਜੱਸਾ ਸਿੰਘ ਦੀ ਅਹਿਮ ਭੂਮਿਕਾ ਰਹੀ। ਬੜੀ ਬਹਾਦਰੀ ਨਾਲ, ਸੂਝ-ਬੂਝ ਨਾਲ ਲੜਿਆ ਜੱਸਾ ਸਿੰਘ ਉਹਨਾਂ ਜਿਹੜੇ ਘੱਲੂਘਾਰੇ ਹੋਏ ਸੀ ਤੇ ਇਰਾਨੀਆਂ ਅਫਗਾਨੀਆਂ ਦਾ ਨਾਲ ਟਾਕਰਾ ਕੀਤਾ। ਮੀਰ ਮੰਨੂ ਦੀਆਂ ਸਖਤੀਆਂ ਦੌਰਾਨ ਸਿੱਖਾਂ ਦੇ ਮਨੋਬਲ ਨੂੰ ਮਜ਼ਬੂਤ ਕੀਤਾ। ਦੀਵਾਨ ਕੌੜਾ ਮੱਲ ਦੀ ਸ਼ਾਹਨਵਾਜ਼ ਨਾਲ ਹੋਈ ਮੁਲਤਾਨ ਦੀ ਲੜਾਈ ਵਿੱਚ ਸਾਥ ਦਿੱਤਾ, ਜਿੱਤ ਪ੍ਰਾਪਤ ਕੀਤੀ, ਜਿਸ ਤੋਂ ਖੁਸ਼ ਹੋ ਕੇ ਦੀਵਾਨ ਨੇ ਅੰਮ੍ਰਿਤਸਰ ਦੀ ਕਾਰ ਸੇਵਾ ਤੇ ਗੁਰਦੁਆਰਾ ਬਾਲ ਲੀਲਾ ਨਨਕਾਣਾ ਦੀ ਇਮਾਰਤ ਵਿੱਚ ਸਰੋਵਰ ਬਣਵਾਇਆ। ਇਹ ਉਹਨੂੰ ਬਹਾਦਰੀ ਦਾ ਤੋਹਫਾ ਦਿੱਤਾ ਗਿਆ ਉਹਨਾਂ ਵੱਲੋਂ। Tarna Dal ਦੀ ਸ਼ਕਤੀ ਵੱਧਦੀ ਚਲੀ ਗਈ ਤੇ ਫੌਜ 12,000 ਤੱਕ ਪੁੱਜ ਗਈ। ਨਵਾਬ ਕਪੂਰ ਸਿੰਘ ਨੇ ਸਹੀ ਜਥੇਬੰਦੀ ਲਈ ਇਸ ਨੂੰ ਪੰਜ ਹਿੱਸਿਆਂ ਵਿੱਚ ਵੰਡ ਦਿੱਤਾ। ਹਰ ਇੱਕ ਦਾ ਅਲੱਗ ਖਿੱਤਾ ਬਣਾਤਾ, ਹਰ ਇੱਕ ਦਾ ਆਪਣਾ ਡਰਾਮਾ, ਆਪਣਾ ਬੈਚ ਤੇ ਆਪਣੀ ਸਟੇਟ ਬਣਾ ਦਿੱਤੀ। ਇਹ ਸਭ ਆਪੋ ਆਪਣੇ ਇਲਾਕਿਆਂ ਨੂੰ ਵਧਾਉਂਦੇ ਗਏ। 1748 ਤੱਕ ਇਹ 65 ਤੱਕ ਪੁੱਜ ਗਏ। ਇਹ ਜਥੇ ਸੀ ਜਿਹੜੇ 65 ਬਣ ਗਏ। 29 ਮਾਰਚ 13 ਅਪ੍ਰੈਲ 1748 ਵਿੱਚ ਸਿੱਖਾਂ ਦੇ 65 ਦਲਾਂ ਦੀ ਸ਼ਕਤੀ ਨੂੰ ਇਕੱਠਾ ਕਰਕੇ ਇੱਕ ਸਰਬੱਤ ਖਾਲਸਾ ਦੀ ਅਗਵਾਈ ਵਿੱਚ 11 ਜਥਿਆਂ ਵਿੱਚ ਵੰਡ ਦਿੱਤਾ ਗਿਆ।
ਬਾਅਦ ਵਿੱਚ ਮਿਸਲਾਂ ਕਿਹਾ ਜਾਣ ਲੱਗਾ ਇਹਨਾਂ ਜਥਿਆਂ ਨੂੰ, ਜਿਨ੍ਹਾਂ ਦਾ ਖੇਤਰ ਸਤਲੁਜ ਨਦੀ ਦੇ ਇਸ ਪਾਰ ਸੀ। ਸਤਲੁਜ ਨਦੀ ਦੇ ਉਸ ਪਾਰ ਫੂਲਕਿਆ ਮਿਸਲ ਪਹਿਲਾਂ ਤੋਂ ਹੀ ਕਾਇਮ ਹੋ ਚੁੱਕੀ ਸੀ, ਜਿਸ ਦਾ ਖੇਤਰ ਮਾਲਵਾ ਸੀ। ਇਸ ਤਰ੍ਹਾਂ 12 ਮਿਸਲਾਂ ਇਹ ਬਣੀਆਂ ਪੰਜਾਬ ਦੀ ਧਰਤੀ ਤੇ ਤਕਰੀਬਨ ਰਾਜ ਕਰ ਰਹੀਆਂ ਸੀ ਤੇ ਕਿਸੇ ਦਾ ਹੀਆ ਨਹੀਂ ਸੀ ਪੈਂਦਾ ਇਹਨਾਂ ਨੂੰ ਵੰਗਾਰਨ ਦਾ। ਤੇ ਇਹ ਮਿਸਲਾਂ ਫਿਰ ਉਦੋਂ ਬਣੀਆਂ ਸੀ। ਮਿਸਲਾਂ ਵਿੱਚ ਇੱਕ ਮਿਸਲ ਨਵਾਬ ਕਪੂਰ ਸਿੰਘ ਦੀ ਵੀ ਸੀ, ਜਿਸ ਨੂੰ ਫੈਜ਼ਲਪੁਰੀਆ ਜਾਂ ਸਿੰਘਪੁਰੀਆ ਮਿਸਲ ਕਿਹਾ ਜਾਂਦਾ ਸੀ। ਨਵਾਬ ਕਪੂਰ ਸਿੰਘ ਦੀ ਮਿਸਲ ਨਾਲੋਂ ਕਈ ਹੋਰ ਮਿਸਲਾਂ ਵੱਡੀਆਂ ਤਾਕਤਵਰ ਸਨ, ਪਰ ਨਵਾਬ ਸਾਹਿਬ ਦੀ ਬਜ਼ੁਰਗੀ, ਉੱਚੇ ਸੁੱਚੇ ਆਚਰਣ ਕਰਕੇ ਸਾਰਾ ਪੰਥ ਉਹਨਾਂ ਨੂੰ ਹੀ ਆਪਣਾ ਆਗੂ ਮੰਨਦਾ ਸੀ। ਸਿੰਘਾਂ ਇਹਨਾਂ ਦੇ ਹੱਥੋਂ ਅੰਮ੍ਰਿਤ ਪਾਨ ਕਰਨ ਵਿੱਚ ਹਮੇਸ਼ਾ ਆਪਣੇ ਲਈ ਫਖਰ ਸਮਝਦੇ ਸੀ ਵੀ ਅਸੀਂ ਨਵਾਬ ਕਪੂਰ ਸਿੰਘ ਜੀ ਦੇ ਹੱਥੋਂ ਅੰਮ੍ਰਿਤ ਛਕਿਆ। ਪਟਿਆਲੇ ਦੇ ਬਾਬਾ ਆਲਾ ਸਿੰਘ ਨੇ ਅੰਮ੍ਰਿਤਪਾਨ ਇਹਨਾਂ ਤੋਂ ਹੀ ਕੀਤਾ ਸੀ। 13 ਸਾਲਾਂ ਦਾ ਸਮਾਂ ਸਿੱਖਾਂ ਨੇ ਸਰਕਾਰ ਨਾਲ ਟੱਕਰ ਲੈਂਦਿਆਂ ਖਾਨਾ ਬਦੋਸ਼ਾਂ ਵਰਗਾ ਜੀਵਨ ਜਿਉਂਦਿਆਂ ਬਿਤਾਇਆ। ਲਗਭਗ 8000 ਸਿੱਖ ਇਸ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਗਏ ਉਸ ਸਮੇਂ। ਰਾਮ ਰੌਣੀ ਕਿਲ੍ਹੇ ਵਿੱਚ 500 ਸਿੰਘ ਸਨ। ਸਰਕਾਰ ਨੇ ਉਹਨਾਂ ਨੂੰ ਘੇਰਾ ਪਾ ਲਿਆ। ਅਕਤੂਬਰ 1748 ਤੋਂ ਫਰਵਰੀ 1749 ਤੱਕ ਜੰਮ ਕੇ ਲੜਾਈ ਹੋਈ। ਉੱਥੇ 200 ਸਿੰਘ ਸ਼ਹੀਦ ਹੋ ਗਏ। ਦੀਵਾਨ ਕੌੜਾ ਮੱਲ ਦਾ ਯਤਨਾਂ ਸਦਕਾ ਸ਼ਾਂਤੀ ਹੋ ਗਈ। ਦੀਵਾਨ ਕੌੜਾ ਮੱਲ ਨੇ ਸ਼ਾਂਤੀ ਕਰਵਾ ਦਿੱਤੀ। ਪ੍ਰਗਟਾਪਤੀ ਦੇ 12 ਪਿੰਡ ਅਤੇ ਚੂਨੀਆਂ ਇਲਾਕੇ ਦੀ ਜ਼ਗੀਰ ਫਿਰ ਸਿੰਘਾਂ ਨੂੰ ਮਿਲ ਗਈ। ਨਵਾਬ ਕਪੂਰ ਸਿੰਘ ਜੀ ਨੇ ਇਸ ਜ਼ਗੀਰ ਨੂੰ ਖੁੱਲ੍ਹਵਾਂ ਲੰਗਰ ਲਗਾ ਦਿੱਤਾ, ਕੋਈ ਵੀ ਆਓ ਛਕੋ। ਮੀਰ ਮਨੂ ਸਿੰਘਾਂ ਦਾ ਖੁਰਾ ਖੋਜ ਮਿਟਾਉਣਾ ਚਾਹੁੰਦਾ ਸੀ। ਇਸ ਸਮੇਂ ਇਹ ਕਹਾਵਤ ਮਸ਼ਹੂਰ ਹੋਈ ਸੀ। ਉਸੇ ਸਮੇਂ ਇਹ ਕਹਾਵਤ ਮਸ਼ਹੂਰ ਹੋਈ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। 3 ਨਵੰਬਰ 1753 ਨੂੰ ਮੀਰ ਮੰਨੂ ਮਰ ਗਿਆ। ਉਸ ਦੀ ਮੌਤ ਦੀ ਖਬਰ ਸੁਣਦਿਆਂ ਹੀ ਸਿੰਘ ਲਾਹੌਰ ਤੇ ਟੁੱਟ ਕੇ ਪੈ ਗਏ। ਬਹੁਤ ਸਾਰੇ ਕੈਦੀ, ਸਿੰਘਣੀਆਂ, ਸਿੰਘਾਂ ਅਤੇ ਬੱਚੇ ਜੇਲ੍ਹਾਂ ਵਿੱਚ ਡੱਕੇ ਹੋਏ ਸਨ ਅਤੇ ਰੋਜ਼ਾਨਾ ਬੱਚਿਆਂ ਦੇ ਟੋਟੇ ਕਰਵਾ ਕੇ ਸਿੱਖਾਂ ਦੇ ਮਾਵਾਂ ਦੇ ਗਲ ਵਿੱਚ ਪਾਏ ਜਾਂਦੇ ਸੀ। ਪਰ ਧੰਨ ਉਹਨਾਂ ਦੀ ਕਮਾਈ, ਸਿੱਖੀ ਸਿਦਕ ਉਹਨਾਂ ਮਾਵਾਂ ਦਾ, ਜਿਨ੍ਹਾਂ ਨੇ ਜਤ ਸਤ ਕਾਇਮ ਰੱਖਿਆ, ਸਿੱਖੀ ਕੇਸਾਂ ਸੁਆਸਾਂ ਦੇ ਸੰਗ ਦੇ ਨਿਭਾਈ। ਤੇ ਆਪਾਂ ਕਿੱਥੇ ਖੜ੍ਹੇ ਹਾਂ, ਆਪਾਂ ਉਹਨਾਂ ਨੂੰ ਯਾਦ ਕਰਿਆ ਕਰੀਏ, ਉਹਨਾਂ ਦੀਆਂ ਕੁਰਬਾਨੀਆਂ ਨੂੰ। 1761 ਵਿੱਚ ਉਸਨੇ ਲਾਹੌਰ ਤੋਂ ਕਬਜ਼ਾ ਕੀਤਾ। ਸਿੰਘਾਂ ਵੱਲੋਂ ਉਸ ਨੂੰ ਸੁਲਤਾਨ ਉਲ ਕੌਮ ਦਾ ਖਿਤਾਬ ਦਿੱਤਾ ਗਿਆ। ਅਹਿਮਦ ਸ਼ਾਹ ਅਬਦਾਲੀ ਨਾਲ ਉਸ ਦੀਆਂ ਕਈ ਲੜਾਈਆਂ ਹੋਈਆਂ। 1772 ਵਿੱਚ ਉਸਨੇ ਕਪੂਰਥਲਾ ਰਿਆਸਤ ਦੀ ਨੀਂਹ ਰੱਖੀ। ਜਦੋਂ ਦਲ ਖਾਲਸੇ ਨੂੰ 11 ਮਿਸਲਾਂ ਵਿੱਚ ਵੰਡਿਆ, ਇੱਕ ਮਿਸਲ ਪਟਿਆਲਾ, ਨਾਭਾ, ਜੀਂਦ ਤੇ ਮਲੇਰਕੋਟਲਾ ਪਹਿਲਾਂ ਤੋਂ ਸੀ, ਤਾਂ ਸਭ ਦੇ ਆਪਣੇ ਆਪਣੇ ਸਰਦਾਰਾਂ ਦੇ ਉੱਪਰ ਸ਼੍ਰੋਮਣੀ ਸਰਦਾਰ ਦੀ ਉਪਾਧੀ ਜੱਸਾ ਸਿੰਘ ਨੂੰ ਦੇ ਦਿੱਤੀ।
ਇਸ ਦੇ ਨਾਲ ਨਾਲ ਇਹ ਆਪਣੀ ਆਹਲੂਵਾਲੀਆ ਮਿਸਲ ਦੇ ਵੀ ਜਥੇਦਾਰ ਰਹੇ। ਜਿਸ ਵੇਲੇ ਨਵਾਬ ਕਪੂਰ ਸਿੰਘ ਅੰਤਲੇ ਸਾਹਾਂ ਤੇ ਸੀ, ਉਹਨਾਂ ਨੇ ਸਰਦਾਰ ਜੱਸਾ ਸਿੰਘ ਨੂੰ ਬੁਲਾਇਆ ਤੇ ਦਸਮ ਪਿਤਾ ਦੀ ਫੌਲਾਦੀ ਚੋਭ ਦੇ ਕੇ ਖਾਲਸੇ ਦੀ ਸੇਵਾ ਕਰਨ ਤੇ ਇੱਕ ਮੁੱਠ ਰੱਖਣ ਦਾ ਵਚਨ ਲਿਆ। ਜਦੋਂ ਅੰਤਲੇ ਸਮੇਂ 'ਚ ਸੀ ਨਾ, ਫਿਰ ਜੱਸਾ ਸਿੰਘ ਨੂੰ ਇਹ ਇੱਕ ਚੋਭ ਦਿੱਤੀ ਸੀ ਉਹਨਾਂ ਨੇ, ਨਾਲੇ Khalsa Panth ਨੂੰ ਇਕੱਠਾ ਰਹਿਣ ਵਾਸਤੇ ਕਿਹਾ ਸੀ। 7 ਅਕਤੂਬਰ 1753 ਨੂੰ ਦਲ ਖਾਲਸੇ ਦੇ ਮਹਾਨ ਆਗੂ ਨਵਾਬ ਕਪੂਰ ਸਿੰਘ ਦੀ ਇਹ ਚੜ੍ਹਾਈ ਕਰ ਗਏ ਸੀ। ਉਹਨਾਂ ਦਾ ਸੰਸਕਾਰ ਬਾਬਾ ਅਟੱਲ ਰਾਏ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਕੋਲ ਕੀਤਾ ਗਿਆ। ਉੱਥੇ ਉਹਨਾਂ ਦੀ ਸਮਾਧ ਵੀ ਬਣਾਈ ਗਈ ਸੀ, ਜਿਸ ਉੱਤੇ ਨਵਾਬ ਕਪੂਰ ਸਿੰਘ ਜੀ ਬਹਾਦਰ ਬਜ਼ੁਰਗ ਮਹਾਰਾਜਾ ਸਾਹਿਬ ਬਹਾਦਰ ਵਾਲੀਏ ਕਪੂਰਥਲਾ ਉੱਕਰਿਆ ਹੋਇਆ ਸੀ। ਇਹ ਸਮਾਧ 12-13 ਅਪ੍ਰੈਲ 1923 ਨੂੰ ਬਿਨਾਂ ਇਸ ਦਾ ਮਹੱਤਵ ਸਮਝੇ ਢਾਹ ਦਿੱਤੀ ਗਈ। ਨਾਭੇ ਪਿੰਡ ਵਿੱਚ ਕਪੂਰਗੜ੍ਹ ਦਾ ਨਾਮ ਇਹਨਾਂ ਦੇ ਨਾਮ ਵਜੋਂ ਰੱਖਿਆ ਗਿਆ। ਨਵਾਬ ਕਪੂਰ ਸਿੰਘ ਨੇ ਜਿਸ ਸਿਆਣਪ ਨਾਲ ਸਿੱਖ ਪੰਥ ਦੀ 30 ਸਾਲ ਅਗਵਾਈ ਕੀਤੀ, ਜਿਸ ਬਹਾਦਰੀ ਨਾਲ ਤੇਗਾਂ ਵਾਹੀਆਂ, ਉਸ ਉੱਤੇ ਸਿੱਖ ਪੰਥ ਨੂੰ ਮਾਣ ਹੈ ਤੇ ਅੱਜ ਦੇ ਆਗੂਆਂ ਨੂੰ ਵੀ ਕੁਝ ਨਾ ਕੁਝ ਸਿੱਖਣਾ ਚਾਹੀਦਾ ਉਹਨਾਂ ਤੋਂ। 10 ਅਪ੍ਰੈਲ 1754 ਦੀ ਵਿਸਾਖੀ ਅਕਾਲ ਤਖਤ ਸ੍ਰੀ ਅੰਮ੍ਰਿਤਸਰ ਵਿਖੇ ਦੀਵਾਨ ਸਜਿਆ। ਸਰਬੱਤ ਸੰਗਤਾਂ ਨੇ ਜੱਸਾ ਸਿੰਘ ਨੂੰ ਹਰ ਪ੍ਰਕਾਰ ਦੇ ਯੋਗ ਜਾਣ ਕੇ ਨਵਾਬ ਕਪੂਰ ਸਿੰਘ ਦੀ ਨਵਾਬੀ ਦਾ ਖਿਤਾਬ ਬਖਸ਼ਿਆ। ਤੇ ਜੱਸਾ ਸਿੰਘ ਜੀ ਆਹਲੂਵਾਲੀਆ ਦੇ ਅਕਾਲ ਚਲਾਣੇ ਤੋਂ ਬਾਅਦ ਕਪੂਰ ਸਿੰਘ ਦੀ ਮਿਸਲ ਦਾ ਵਾਰਸ ਨਵਾਬ ਕਪੂਰ ਸਿੰਘ ਦਾ ਭਤੀਜਾ ਖੁਸ਼ਹਾਲ ਸਿੰਘ ਬਣਿਆ, ਜਿਸ ਦੇ ਸਮੇਂ ਵਿੱਚ ਮਿਸਲ ਦਾ ਬਹੁਤ ਵਿਸਥਾਰ ਹੋਇਆ। ਸਤਲੁਜ ਦੇ ਦੋਨੇ ਕੰਢਿਆਂ ਤੇ ਬਹੁਤ ਸਾਰੇ ਇਲਾਕੇ ਪੱਟੀ, ਭਰਤਪੁਰ, ਨੂਰਪੁਰ, ਬੇਰਾਮਪੁਰ, ਜਲੰਧਰ, ਲੁਧਿਆਣਾ, ਕੁਝ ਹਿੱਸਾ ਬਨੂਰ ਦਾ। 1795 ਈਸਵੀ ਮੌਤ ਤੋਂ ਬਾਅਦ ਇਸ ਦਾ ਬੇਟਾ ਬੁੱਧ ਸਿੰਘ ਇਸ ਦਾ ਵਾਰਸ ਬਣਿਆ। ਇਸ ਨੇ ਵੀ ਬਹੁਤ ਸਾਰੇ ਇਲਾਕੇ ਜਿੱਤੇ, ਪਰ ਖੁਸ਼ਹਾਲ ਸਿੰਘ ਵਰਗੀ ਸੂਝ-ਬੂਝ ਤੇ ਦੂਰ ਅੰਦੇਸੀ ਨਾ ਹੋਣ ਕਰਕੇ ਸਤਲੁਜ ਕੰਢੇ ਦੇ ਸਾਰੇ ਪੱਛਮੀ ਇਲਾਕੇ ਮਹਾਰਾਜਾ ਰਣਜੀਤ ਸਿੰਘ ਦੇ ਕਬਜ਼ੇ ਹੇਠ ਆ ਗਏ। ਇਸ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਖੇਰੂੰ ਹੋਏ ਸਿੱਖ ਪੰਥ ਨੂੰ ਮੁੜ ਤੋਂ ਜਥੇਬੰਦ ਕਰਕੇ ਉਭਾਰਨ ਦਾ ਸਿਹਰਾ ਨਵਾਬ ਕਪੂਰ ਸਿੰਘ ਜਿਹੇ ਦੂਰ ਅੰਦੇਸੀ ਅਤੇ ਮਹਾਨ ਯੋਧੇ ਦੇ ਸਿਰ ਜਾਂਦਾ ਹੈ। ਤੇ ਅੱਜ ਦੇ ਸਾਡੇ ਆਗੂਆਂ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਵੀ ਆਪਾਂ Khalsa Panth ਨੂੰ ਕਿਵੇਂ ਚੜ੍ਹਦੀ ਕਲਾ ਵੱਲ ਲੈ ਕੇ ਜਾ ਸਕਦੇ ਹਾਂ, ਆਪਣੇ ਅਹੁਦਿਆਂ ਵੱਲ ਨਹੀਂ। ਦੇਖੋ, ਨਵਾਬ ਕਪੂਰ ਸਿੰਘ ਵਰਗਿਆਂ ਨੇ ਇੰਨੀ ਪੰਥ ਦੀ ਸੇਵਾ ਕੀਤੀ, ਚੜ੍ਹਦੀ ਕਲਾ ਨਾਲੇ ਕਿੰਨਾ ਉਦੋਂ ਜਿਹੜਾ ਸੀ ਸਰਕਾਰ ਦਾ ਕਿੰਨਾ ਦਬਦਬਾ ਸੀ, ਸਿੰਘਾਂ ਨੂੰ ਮਿਟਾਉਣ ਵਾਸਤੇ ਕਿੱਡੇ ਕਿੱਡੇ ਉਹਨਾਂ ਨੇ ਪਲਾਨ ਕੀਤੇ ਸੀ, ਪਰ ਖਾਲਸਾ ਦਬਿਆ ਨਹੀਂ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਜੂਝਦਾ ਰਿਹਾ ਹੈ। ਤੇ ਇਹੀ ਜਜ਼ਬਾ ਆਪਾਂ ਨੂੰ ਰੱਖਣਾ ਚਾਹੀਦਾ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਕੇ, ਉਹਨਾਂ ਦੇ ਹੀ ਮਾਰਗਦਰਸ਼ਨ, ਉਹਨਾਂ ਨੂੰ ਸਮਝ ਕੇ ਉਹਨਾਂ ਦੇ ਪਾਏ ਪੂਰਨਿਆਂ 'ਤੇ ਸਾਨੂੰ ਚੱਲਣਾ ਚਾਹੀਦਾ ਹੈ। ਸੋ ਗੁਰਮੁਖ ਪਿਆਰਿਓ, ਜਾਣਕਾਰੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ, ਸ਼ੇਅਰ ਕਰਨਾ ਤੇ ਲਾਈਕ ਕਰਨਾ, ਗਿਆਨ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।